ਬਾਈ ਅੱਜ ਦੀ ਵੀਡੀਓ ਜਿਹੜੇ ਬੰਦੇ ਭੇਡਾਂ ਦੇ ਸ਼ੌਕੀਨ ਨੇ ਉਹਨਾਂ ਲਈ ਆ। ਆਪਾਂ ਮਾਸਟਰ ਜੀ ਦੇ ਫਾਰਮ ਤੇ ਖੜੇ ਆ। ਪਹਿਲਾਂ ਤੁਹਾਨੂੰ ਭੇਡਾਂ ਦਿਖਾਉਂਦੇ ਆ। ਆਹ ਇਹ ਲੈ ਕੇ ਆਏ ਨੇ, ਦੋ ਨੇ ਇਹ ਭੇਡੂ ਲੈ ਕੇ ਆਏ ਨੇ, ਅਲੱਗ-ਅਲੱਗ ਬਰੀਡ ਆ ਇਹ, ਇਹਨਾਂ ਦੇ ਨਾਮ ਵੀ ਅਲੱਗ-ਅਲੱਗ ਨੇ, ਉਹ ਪੁੱਛਾਂਗੇ। ਤੇ ਬਾਕੀ ਦੇਖਣ ਨੂੰ ਵੀ ਸੋਹਣੇ ਲੱਗਦੇ ਆ। ਤੇ ਇਹ ਭਾਰ ਆ ਜਿਹੜਾ ਉਹ ਜ਼ਿਆਦਾ ਗੇਨ ਕਰਦੇ ਆ, ਵੀ ਵੱਧ weight ਆ ਜਿਹੜਾ ਉਹ ਗੇਨ ਕਰਦੇ ਆ। ਤੇ ਇਹਦੇ ਬਾਰੇ ਅੱਜ ਗੱਲਬਾਤ ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਦੱਸਾਂਗੇ। ਇਹ ਭੇਡਾਂ ਬਾਰੇ ਜਿਹੜੀ ਜਾਣਕਾਰੀ ਆ ਉਹ ਮਾਸਟਰ ਜੀ ਤੋਂ ਲਵਾਂਗੇ। ਤੇ ਪਹਿਲਾਂ ਭੇਡਾਂ ਤੁਸੀਂ ਦੇਖ ਲਓ, ਇਹ ਭੇਡੂ ਨੇ ਤੇ ਇਹ ਕਿੰਨੇ ਕਿੰਨੇ ਟਾਈਮ ਦੇ ਨੇ ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਬਾਕੀ ਇਹ ਜਿਹੜੀ weight ਆ ਉਹ ਜ਼ਿਆਦਾ ਗੇਨ ਕਰਦੇ ਆ। ਬਰੀਡ ਮਾਸਟਰ ਜੀ ਤੋਂ ਪੁੱਛਦੇ ਆ ਕਿਹੜੀ ਆ। ਮਾਸਟਰ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਸਟਰ ਜੀ ਇਹ ਭੇਡਾਂ ਕਿੱਥੋਂ ਲਿਆਂਦੀਆਂ ਤੁਸੀਂ, ਇਹ ਭੇਡੂ ਨੇ ਜਿਹੜੇ?
ਇਹ ਸਰ ਆਪਣਾ ਮਿੱਤਰ ਆ ਜੀ, ਦੋਸਤ ਆਪਣਾ, ਉਹਦੇ ਕੋਲੇ 4 ਪੀਸ ਰੱਖੇ ਹੋਏ ਸੀਗੇ ਇਹ।
ਅੱਛਾ।
ਉਹ ਵੀ ਬਰੀਡ ਤੇ ਕੰਮ ਕਰਦੇ ਸੀਗੇ। ਉਹ ਦੋ ਆਪਾਂ ਉਹਨਾਂ ਤੋਂ ਲੈ ਆਏ, ਠੀਕ ਆ, ਤੇ ਦੋ ਇਹਨਾਂ ਕੋਲੇ ਖੜੇ ਹੈਗੇ।
ਅੱਛਾ।
ਤੇ ਹੁਣ ਅੱਗੇ ਫੀਮੇਲ ਲਿਆ ਕੇ ਆਪਾਂ ਇਹਨਾਂ ਦੇ ਅੱਗੇ ਜਿਹੜੀ ਮਤਲਬ ਬਰੀਡ ਤਿਆਰ ਕਰਾਂਗੇ।
ਬਰੀਡ ਇਹਨਾਂ ਦੇ ਨਾਂ ਦੱਸੋ ਜੀ ਕਿਹੜੇ ਕਿਹੜੇ ਨੇ, ਕੀ ਨੇ, ਦਿਖਾਇਓ ਭੇਡੂ ਮਾੜੇ ਜਿਹੇ ਇੱਧਰ ਨਾਲੇ।
ਇਹ ਤਾਂ ਜੀ ਜਿਹੜਾ ਤਾਂ ਆਪਣਾ ਆਹ ਹੈਗਾ, ਆਹ ਖੜਿਆ ਹੈਗਾ, ਇਹ ਤਾਂ ਡੋਰਸੈਟ ਆ।
ਹਾਂਜੀ ਠੀਕ ਹੈ।
ਡੋਰਸੈਟ ਜਿਹੜਾ ਆਹ ਹੈਗਾ, ਇਹਦੇ 'ਚ ਜਾਤੀ ਜ਼ਿਆਦਾ ਗਈ, ਠੀਕ ਆ। ਇਹ ਰੈਬੂਲੇਟ ਆ।
ਰੈਬੂਲਟ,
ਰੈਬੂਲੇਟ ਦਾ ਮਤਲਬ ਹੈਗਾ ਇਹ ਵੀ ਉੱਨ ਦੇ ਲਈ ਵਰਤਿਆ ਜਾਂਦਾ ਇਹ।
ਇਹ ਉੱਨ ਦੇ ਲਈ ਵਰਤਿਆ ਜਾਂਦਾ।
ਹਾਂ, ਉੱਨ ਦੇਖੋ ਇਹਨੂੰ ਵੱਧ ਆ ਇਹਦੇ ਉੱਤੇ, ਦੇਖੋ ਮੂੰਹ ਦੇਖੋ ਕਿੰਨਾ ਭਰਿਆ ਪਿਆ ਇਹਦਾ।
ਹੂੰ ਹੂੰ ਹੂੰ
ਤੇ ਜਿਹਦੀ ਕੁਆਲਿਟੀ ਆ, ਇਹਦੇ ਕੰਨ ਦੇਖੋ ਕਿੰਨੇ ਵਧੀਆ ਕੰਨ, ਛੋਟੇ ਕੰਨ ਨੇ।
ਹੂੰ ਹਾਂਜੀ,
ਤੇ ਇਹਦੀ ਵੀ ਦੇਖੋ ਤੁਸੀਂ ਕਿੰਨੇ ਸੋਹਣੇ ਸੋਹਣਾ ਵਾ ਇਹ। ਇਹ ਦੇਖੋ, ਇਹ ਦੇਖੋ।
ਇਹ ਵੀ ਕਿੰਨਾ ਸੋਹਣਾ ਹੈ ਨਾ।
ਹਾਂ ਹਾਂ
ਤੇ ਬਾਕੀ ਇਹ ਵਰਤੇ ਫਿਰ ਮੀਟ ਪਰਪਜ ਲਈ ਜਾਣਗੇ।
ਹਾਂ, ਇਹਨੂੰ ਜ਼ਿਆਦਾਤਰ ਉੱਨ ਦੇ ਲਈ ਵਰਤਦੇ ਸੀਗੇ, ਠੀਕ ਆ।
ਅੱਛਾ।
ਜਿਹੜਾ ਇਹ ਡੋਰਸੈਟ ਹੈਗਾ, ਇਹ ਪਹਿਲਾਂ ਯੂਕੇ ਦੇ ਵਿੱਚ ਸੀਗਾ, ਯੂਕੇ ਦੀ ਬਰੀਡ ਆ ਗਈ ਇਹ।
ਅੱਛਾ, ਯੂਕੇ ਦੀ ਬਰੀਡ ਆ ਅਸਲ ਦੇ ਵਿੱਚ। ਹੂੰ।
ਯੂਕੇ ਦੇ ਵਿੱਚ ਬਾਈ ਜੀ ਇਹਦੇ Valaiti ਜੀ ਸਿੰਗ ਹੁੰਦੇ ਸੀ।
ਅੱਛਾ, ਇਹ ਲੁੱਕ ਕੇ ਖੜਦਾ ਇਹਦਾ।
ਤੁਸੀਂ ਜੇਕਰ ਰਿਸਰਚ ਕਰੋਗੇ, ਯੂਕੇ ਦੇ ਵਿੱਚ ਡੋਰਸੈਟ ਦੇ ਸਿੰਗ ਸੀਗੇ ਪਹਿਲਾਂ ਦੇ।
ਹੂੰ
ਫਿਰ ਉਸ ਤੋਂ ਬਾਅਦ ਇਹ ਲਗਭਗ 1950 ਦੇ ਲਗਭਗ ਫਿਰ ਇਹਨਾਂ ਨੇ ਆਸਟ੍ਰੇਲੀਆ ਨੇ ਇਹਨੂੰ ਕੀ ਕਰਤਾ, ਇਹਦੇ ਸਿੰਗ ਖਤਮ ਕਰਤੇ ਬਰੀਡ ਕਰਕੇ ਆਸਟ੍ਰੇਲੀਆ ਦੇ ਵਿੱਚ।
ਹੂੰ ਇਹ ਸਿੰਗ ਇਹਨਾਂ ਦੇ ਖਤਮ ਕਰਤੇ।
ਹਾਂ, ਹੁਣ ਜੇ ਮਤਲਬ ਤੁਸੀਂ ਦੇਖੋਗੇ ਇਹਨੂੰ, ਇਹ ਜ਼ਿਆਦਾਤਰ ਬਿਨਾਂ ਸਿੰਗਾਂ ਤੋਂ ਮਿਲ ਰਹੀ ਆ ਹੁਣ।
ਹੂੰ। ਅੱਛਾ, ਉਹ ਕਰਿਓ ਜੀ ਮੂੰਹ ਮਾੜਾ ਜਿਹਾ ਇੱਧਰ ਨੂੰ ਦਾ।
ਹਾਂ, ਜਿਵੇਂ ਆਹ ਡੋਰਸੈਟ ਆ ਗਈ, ਇਹਦੇ ਦੇਖੋ ਪਹਿਲਾਂ ਕੀ ਸੀ ਇਹਦੇ ਮਤਲਬ।
ਹੂੰ ਛੱਡ ਦੋ। ਪਹਿਲਾਂ ਦੇ ਸਿੰਗ ਹੁੰਦੇ ਸੀ।
ਹਾਂ, ਜੇ ਇਹਦੀ ਵੇਟ ਦੀ ਗੱਲ ਕਰੀਏ, ਅਸਲੀ ਇਹ ਮੀਟ ਪਰਪਜ਼ ਲਈ ਵਰਤਿਆ ਜਾਂਦਾ।
ਇਹ ਸੰਗਦੀ ਹੈ ਤਾਂ ਲੁੱਕ ਕੇ ਖੜਦਾ,
ਹਾਂ, ਤੇ ਇਹ ਮੇਨ ਸਮੱਸਿਆ ਇਹ ਡਰਦੇ ਹੁੰਦੇ ਨੇ, ਭੱਜਦੇ ਨੇ।
ਡਰਦੇ ਨੇ ਆਪਾਂ ਤੋਂ ਨਾ ਵੀ ਕੀ ਕਰਦੇ ਆ।
ਹਾਂ, ਇਹਨਾਂ ਦੀ ਸਮੱਸਿਆ ਹੀ ਇਹ ਹੈ ਜ਼ਿਆਦਾ, ਇਹ ਜ਼ਿਆਦਾ ਭੱਜਦੇ ਨੇਗੇ।
ਹੂੰ।
ਹੋਰ ਕੋਈ ਜਗ੍ਹਾ ਟੈਸਟੀ ਟੂਸਟੀਕਲ ਬਹੁਤ ਵਧੀਆ ਨੇਗੇ ਇਹਨਾਂ ਦੇ, ਐਨ ਪਏ ਨੇ, ਦੇਖੋ ਤੁਸੀਂ ਸਿਰੇ ਦੇ ਟੈਸਟੀਕਲ ਨੇ, ਬਰੀਡ ਵਾਲੇ ਬੱਚੇ ਨੇ ਬਹੁਤ ਵਧੀਆ।
ਅੱਛਾ। ਹੂੰ ਹੂੰ
ਤੇ
ਤੇ ਹਜੇ ਇਹਨਾਂ ਦਾ ਤੁਸੀਂ ਟਰਾਇਲ ਆਇਆ?
ਟ੍ਰਾਇਲ ਹੈਗਾ। ਹਾਂ ਬਾਈ, ਹੁਣ ਮੰਨ ਕੇ ਚਲੋ ਵੀ ਇਹ ਕੀ ਇਹਦਾ ਹਾਈਟ, ਇਹ ਕੱਦ ਘੱਟ ਕਰਦੇ ਆ, ਕੱਦ ਘੱਟ ਕਰਦੇ ਆ, ਇਹ ਚੌੜੇ ਹੋਈ ਜਾਂਦੇ ਆ, ਚੌੜੇ ਹੋਈ ਜਾਂਦੇ ਆ।
ਅੱਛਾ, ਚੌੜੇ ਹੋ ਜਾਂਦੇ, weight ਜ਼ਿਆਦੇ।
ਹੁਣ ਇਹਨਾਂ ਜਿਹੜੀ ਉੱਨ ਆ ਗਈ ਲਾਉਣ ਵਾਲੀ ਆ, ਉੱਨ ਲਾਉਣ ਵਾਲੀ ਆ, ਜੇ ਉੱਨ ਆਪਾਂ ਜੀ 15 ਕੁ ਦਿਨ ਲਾਵਾਂਗੇ, ਹਜੇ ਆ ਮੱਛਰ ਜਾ ਕੇ ਲੰਘ ਜਾਂਦੇ ਥੋੜ੍ਹਾ ਜਿਹਾ।
ਅੱਛਾ। ਹੂੰ। ਇਹ ਸਾਲ 'ਚ ਕਿੰਨੇ ਵਾਰੀ ਰਹਿੰਦੀ ਉੱਨ ਇਹਨਾਂ ਦੀ?
ਹੈ ਜੀ, ਇਹ ਮੰਨ ਕੇ ਚਲੋ ਵੀ ਆਪਾਂ ਕਹਿੰਦੇ ਵੀ 4 ਕੁ ਮਹੀਨਿਆਂ ਬਾਅਦ ਲਾਹੀ ਜਾਵੇ।
4
4 ਮਹੀਨੇ, ਗਰਮੀ 'ਚ ਤਾਂ ਦੋ ਵਾਰੀ ਲਾਹੀ ਜਾਵੇ, ਸਿਆਲ 'ਚ ਮਾੜਾ ਚੱਲ ਜਾਂਦਾਗਾ, ਠੰਡ ਦੇ ਵਿੱਚ ਤਾਂ ਵੀ 4-4 ਮਹੀਨਿਆਂ ਬਾਅਦ ਲੈ ਜੇ।
ਤੁਸੀਂ ਕਿਵੇਂ ਸੋਚਿਆ ਵੀ ਇਹ ਫਾਰਮ ਦੇ ਵਿੱਚ ਲਿਆਈਏ? ਕਿਵੇਂ ਇਹਨਾਂ ਤੇ ਵੀ ਤੁਸੀਂ ਮੀਟ ਪਰਪਜ਼ ਲਈ ਵਰਤੋਗੇ ਕਿ ਕਿਵੇਂ ਬਰੀਡਿੰਗ ਲਈ ਕਰੋਗੇ ਤੁਸੀਂ ਤਾਂ?
ਨਹੀਂ, ਆਪਾਂ ਇਹਦੇ ਤੋਂ ਹਜੇ ਜ਼ਿਆਦਾ ਹੈ ਹੀ ਨਹੀਂ ਇਹ। ਜੇ ਪੰਜਾਬ 'ਚ ਆਪਾਂ ਕਹੀਏ, ਜ਼ਿਆਦਾ ਹੈ ਹੀ ਨਹੀਂ ਇਹ ਡੋਰਸੈਟ।
ਹੈ ਨਹੀਂ?
ਨਹੀਂ, ਜ਼ਿਆਦਾ ਹੈ ਨਹੀਂ ਇਹ।
ਠੀਕ ਹੈ, ਠੀਕ ਹੈ।
ਠੀਕ ਹੈ, ਥੋੜੇ ਜਿਹੇ ਮਾਤਰਾ ਦੇ ਵਿੱਚ ਹੈਗੀ ਹੈ, ਕੁਝ ਕੁ ਪਰਸੈਂਟ ਇਹ। ਤਾਂ ਇਹਦੇ ਤੋਂ ਬਰੀਡਰ ਨੇਗੇ, ਇਹ ਤੋਂ ਆਪਾਂ ਫੀਮੇਲ ਲਿਆ ਕੇ ਅੱਗੇ ਬਰੀਡਰ ਆਪਾਂ ਦੇ ਦਾਂਗੇ ਫਾਰਮਾਂ ਦੇ ਵਿੱਚ, ਜਿਹਨੇ ਕੋਈ ਫਾਰਮ ਕਰਨਾ ਚਾਹੁੰਦਾ ਹੋਇਆ, ਠੀਕ ਹੈ, ਉਹਨਾਂ ਨੂੰ ਫੀਮੇਲ ਦੇ ਦਾਂਗੇ। ਤੇ ਫੀਮੇਲ ਵਾਲਾ ਕੋਈ ਵੀ ਨਸਲ ਦੀ ਫੀਮੇਲ ਲੈ ਕੇ ਉਹਦੇ ਤੇ ਇਹਨੂੰ ਛੱਡ ਕੇ 3 ਸਾਲਾਂ ਬਾਅਦ ਇਹ ਆਪਣੇ ਦੀ ਬੱਚੇ ਇਸ ਤਰ੍ਹਾਂ ਹੀ ਤਿਆਰ ਹੋ ਜਾਣਗੇ।
ਠੀਕ ਹੈ।
3 ਸਾਲਾਂ ਬਾਅਦ।
3 ਸਾਲਾਂ ਬਾਅਦ।
3 ਸਾਲਾਂ ਬਾਅਦ, ਹਾਂ, ਵੀ 3 ਸਾਲ ਇਹਨਾਂ ਬਰੀਡਰ ਲੈ ਜੇ, ਜਿਹੜੀ ਉਹਨਾਂ ਕੋਲ ਕੋਈ ਕਿਸ ਤਰ੍ਹਾਂ ਦੀ ਨਸਲ ਹੈਗੀ ਆ, ਉਹ ਛੱਡ ਕੇ ਫਿਰ ਇਹੀ ਬਰੀਡ ਤਿਆਰ ਹੋ ਜਾਊਗੀ।
ਠੀਕ ਹੈ।
ਹਾਂਜੀ, ਹੁਣ ਜੇ ਆਪਾਂ ਏਜ ਦੀ ਗੱਲ ਕਰੀਏ, ਘੱਟੋ ਘੱਟ ਇਹ 10 10 12 ਮਹੀਨਿਆਂ ਦੇ ਬੱਚੇ ਨੇਗੇ।
ਇਹ?
ਹਾਂ, ਮੰਨ ਕੇ ਚਲੋ ਵੀ ਇੱਕ ਸਾਲ ਤੋਂ, ਮਤਲਬ ਸਾਲ ਕੁ ਦੇ ਮੰਨ ਲਓ ਬਸ ਲਗਭਗ ਵੀ ਸਾਲ ਕੁ ਦੇ ਹੈਗੇ ਨੇ ਬੱਚੇ ਇਹ। ਤੇ ਡੋਰਸੈਟ ਹੈ ਜੀ।
ਡੋਰਸੈਟ।
ਹਾਂ, ਤੇ ਮਤਲਬ ਮੀਟ ਦੇ ਲਈ ਬਹੁਤ ਵਧੀਆ।
ਮੀਟ ਦੇ ਲਈ ਬਹੁਤ
ਮੀਟ ਦੇ ਲਈ ਬਹੁਤ ਵਧੀਆ ਹੈਗੀ। ਜੇ ਕਿਸੇ ਨੇ ਮੀਟ ਤੇ ਕੰਮ ਕਰਨਾ ਹੋਵੇ, ਉਹਦੇ ਲਈ ਇਹ ਠੀਕ ਆ। ਇੱਕ ਇਹਦੀ ਇਹ ਹੈਗਾ, ਇਹਦੀ ਇੱਕ ਹੋਰ ਖਾਸੀਅਤ ਇਹ ਆ, ਮਤਲਬ ਜਿਹੜੇ ਬੰਦੇ ਇਹਨੂੰ ਬਾਹਰ ਚਾਰਨਗੇ, ਉਹਦੇ ਲਈ ਸਹੀ ਨਹੀਂ ਇਹ।
ਅੱਛਾ।
ਬਾਹਰ ਚਾਰਨ ਦੇ ਲਈ ਸਹੀ ਨਹੀਂ ਇਹ। ਫਰਜ਼ ਕਰੋ ਕਿਸੇ ਨੇ ਹੁਣ 2-3 ਕਿਲੋਮੀਟਰ ਰੋਡ ਡੇਲੀ ਦੀ ਚਾਰਨੀ ਆ, ਤਾਂ ਉੱਥੇ ਇਹ ਥੱਕ ਜਾਂਦੇ ਨੇ।
ਥੱਕ ਜਾਂਦੇ।
ਕਿਉਂਕਿ ਇਹਦੀਆਂ ਲੱਤਾਂ ਇਹਨਾਂ ਦੀਆਂ ਕਮਜ਼ੋਰ ਹੁੰਦੀਆਂ ਨੇ। ਆਹ ਦੇਖੋ, ਲੱਤਾਂ ਜੋ ਕਿੰਨੀਆਂ ਪਤਲੀਆਂ ਬਰੀਕ ਨੇ ਲੱਤਾਂ ਦੀਆਂ।
ਹਾਂ।
ਹਾਂ, ਲੱਤਾਂ ਕਮਜ਼ੋਰ ਹੁੰਦੀਆਂ, ਉਹਦੇ ਕਰਕੇ ਇਹ ਕਿਲੋ 2 ਕਿਲੋਮੀਟਰ ਜੋ ਜਾਵਾਂਗੇ ਆਪਾਂ, ਇਹ ਥੱਕ ਜਾਣਗੇ।
ਥੱਕ ਜਾਣਗੇ।
ਇਹ ਉੱਥੇ ਹੀ ਕਾਮਯਾਬ ਨੇ ਜਿੱਥੇ ਤੁਹਾਡੇ ਕੋਲੇ ਵਾਹਣ ਆਪਣਾ ਹੋਵੇ, ਠੀਕ ਹੈ, ਲੈਂਡ, ਉਹਦੇ ਵਿੱਚ ਤੁਸੀਂ ਇਹਨਾਂ ਦੇ ਲਈ 1-2 ਏਕੜ ਛੱਡ ਕੇ ਚਰਾਂਦ ਬਣਾ ਕੇ ਉੱਥੇ ਹੀ ਗੇੜਾ ਦੇਣੇ।
ਇਹ ਖਾਂਦੇ ਕੀ ਨੇ ਫਿਰ?
ਖਾਂਦੇ ਤਾਂ ਜੋ ਮਰਜ਼ੀ ਪਾਈ ਜਾਓ ਜੀ।
ਅੱਛਾ,
ਮੂੰਗੀ ਵੀ ਖਾਈ ਜਾਂਦੇ ਆ। ਹਾਂ, ਹਰ ਚੀਜ਼ ਖਾਂਦੇ ਆ, ਕੋਈ ਦਿੱਕਤ, ਖਾਣ ਪੀਣ ਦਾ ਕੋਈ ਚੱਕਰ ਨਹੀਂ। ਬਸ ਇਹਨਾਂ ਦੀ ਇਹੀ ਆ ਵੀ ਉੱਨ ਲਾਹੁਣੀ ਪੈਂਦੀ ਆ, ਗਰਮੀ ਕਰਕੇ ਥੋੜਾ ਜਿਹਾ ਉੱਨ ਜਲਦੀ ਲਾਹੁਣੀ ਪੈਂਦੀ ਹੈਗੀ।
ਠੀਕ ਹੈ, ਠੀਕ।
ਵੀ ਜਿਵੇਂ ਹੁਣ ਉੱਨ ਲਾਹੁਣ ਵਾਲੀ ਇਹਨਾਂ ਦੀ ਆਪਾਂ ਮੱਛਰ ਕਰਕੇ ਰੋਕੇ ਹੋਏ ਨੇ ਥੋੜਾ ਜਿਹਾ ਇਹ। ਤੇ ਵੀ ਇਹ ਜ਼ਿਆਦਾ ਵੀ ਚਰਾਂਦ ਭਾਲਦੀ ਆ, ਕੋਲੇ ਚਰਾਂਦ ਹੋਵੇ, ਵੀ ਬਾਹਰ ਨਹੀਂ ਇਹਨੂੰ 2-3 ਕਿਲੋਮੀਟਰ ਚਰਾਂਦ ਦੂਰ ਆ ਜੇ, ਫੇਰ ਸਮੱਸਿਆ ਆਉਂਦੀ ਹੈ।
ਫਿਰ ਸਮੱਸਿਆ ਠੀਕ ਹੈ, ਇਹ ਅੱਗੇ ਤੁਸੀਂ ਵੀ ਵਧਾਉਣੇ ਆ?
ਫੇਰ ਸਮੱਸਿਆ ਆਉਂਦੀ ਹੈ। ਹਾਂ, ਵਧਾਉਣੇ ਆ।
ਠੀਕ ਹੈ ਜੀ ਮਾਸਟਰ ਜੀ, ਬਹੁਤ ਬਹੁਤ ਧੰਨਵਾਦ ਜਿਹੜੇ ਬਰੀਡ ਬਾਰੇ ਸਾਨੂੰ ਦੱਸਿਆ ਤੇ ਆਉਣ ਵਾਲੇ ਟਾਈਮਾਂ ਦੇ ਵਿੱਚ ਆਪਾਂ ਜਦੋਂ ਤੁਸੀਂ ਜ਼ਿਆਦਾ ਲਿਆਂਦੇ, ਉਦੋਂ ਦੁਬਾਰੇ ਜਾਣਕਾਰੀ ਲੋਕਾਂ ਨੂੰ ਵਧੀਆ
ਜੀ। ਹਾਂ, ਹੁਣ ਇਹ ਤੋਂ ਆਪਾਂ ਟ੍ਰੇਨਿੰਗ ਦੇ ਵਿੱਚ ਸਾਰਾ ਦੱਸਦੇ ਹਾਂ ਗੱਲਾਂ, ਕਿਉਂਕਿ ਜਿਹੜੇ ਵੀਰ ਆਪਾਂ ਟ੍ਰੇਨਿੰਗ ਲੈਣ ਆਉਂਦੇ ਆ ਸੰਡੇ ਨੂੰ, ਤਾਂ ਉਹਨਾਂ ਦੇ ਵਿੱਚ ਭੇਡ ਬਾਰੇ, ਬੱਕਰੀ ਪਾਲਣ ਬਾਰੇ, ਠੀਕ ਹੈ, ਕੀ ਪਾਉਣਾ, ਕੀ ਖਵਾਉਣਾ ਇਹਨਾਂ ਨੂੰ ਤੇ ਕਿਵੇਂ ਇਹਨਾਂ ਤੋਂ ਮੁਨਾਫਾ ਲੈ ਸਕਦੇ ਆ ਆਪਾਂ, ਠੀਕ ਹੈ, ਉਹ ਸਾਰੀ ਗੱਲਬਾਤ ਉਹਦੇ ਵਿੱਚ ਟ੍ਰੇਨਿੰਗ ਦਾ ਹਿੱਸਾ ਗਾ ਸਾਰਾ ਇਹ।
ਠੀਕ ਆ ਮਾਸਟਰ ਜੀ।
ਸ਼ੁਕਰੀਆ ਜੀ।